ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚੌਵੀ ਸਤੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਦੱਸਣ ਨੂੰ ਅੱਜ ਵੈਸੇ ਵੀ ਕੁਝ ਖਾਸ ਨਹੀਂ ਸੀਗਾ। ਅੱਜ ਚੌਵੀ ਸਤੰਬਰ ਮੁੱਖ ਤੌਰ 'ਤੇ ਸਾਰੇ ਹੀ ਇਲਾਕਿਆਂ ਦਾ ਮੌਸਮ ਪੰਜਾਬ ਦੇ ਸਾਫ਼ ਰਹਿਣ ਦੀ ਸੰਭਾਵਨਾ ਹੈ, ਕਿਸੇ ਪ੍ਰਕਾਰ ਦੀ ਹਲਚਲ ਨਹੀਂ ਹੋਵੇਗੀ। ਗਰਮੀ ਅਤੇ ਹੁੰਮਸ ਵਿੱਚ ਵਾਧਾ ਦੇਖਣ ਨੂੰ ਅੱਜ ਵੀ ਮਿਲੇਗਾ ਅਤੇ ਇਸ ਮਹੀਨੇ ਗਰਮੀ ਰਿਕਾਰਡ ਤੋੜ ਪੈ ਰਹੀ ਹੈ ਅਤੇ ਗਰਮੀ ਅਤੇ ਹੁੰਮਸ ਵੀ ਵੱਡੇ ਪੱਧਰ 'ਤੇ ਬਣੀ ਹੋਈ ਹੈ। ਸੋ ਪੱਚੀ ਤੋਂ ਮੌਸਮ ਬਦਲਣਾ ਸ਼ੁਰੂ ਹੋ ਜਾਵੇਗਾ। ਕੱਲ੍ਹ ਤੋਂ ਪਹਾੜਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾਣਗੀਆਂ, ਖਾਸ ਕਰਕੇ ਜੰਮੂ, ਹਿਮਾਚਲ ਜਾਂ ਲਹਿੰਦੇ ਪੰਜਾਬ ਦੇ ਪਹਾੜਾਂ ਦੇ ਖੇਤਰਾਂ ਦੇ ਵਿੱਚ। ਛੱਬੀ ਜਾਂ ਸਤਾਈ ਤਰੀਕ ਦੇ ਆਸ-ਪਾਸ ਇਸ ਦਾ ਅਸਰ ਪੰਜਾਬ ਵਿੱਚ ਹੋਵੇਗਾ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਮਾਝੇ, ਦੁਆਬੇ ਅਤੇ ਹੋ ਸਕਦਾ ਥੋੜ੍ਹੇ ਬਹੁਤੇ ਪੁਆਧ ਖੇਤਰ ਜਾਂ ਮਾਲਵੇ ਦੇ ਜੋ ਸਤਲੁਜ ਦੇ ਨਾਲ ਲੱਗਦੇ ਹਨ, ਉਹਨਾਂ ਵਿੱਚ ਕਿਤੇ ਕਿਤੇ ਮੀਂਹ ਦੀਆਂ ਵਧੀਆ ਝੱਟਾਂ, ਕਿਤੇ ਹਲਕੇ ਤੋਂ ਦਰਮਿਆਨਾ ਅਤੇ ਕਿਤੇ ਜੇਕਰ ਬਾਅਦ ਦੁਪਹਿਰ ਤੋਂ ਮੀਂਹ ਪੈਂਦਾ ਹੈ ਤਾਂ ਬਰੀਕ ਗੜੇਮਾਰੀ ਵੀ ਦੇਖਣ ਨੂੰ ਕੁਝ ਕੁ ਖੇਤਰਾਂ ਦੇ ਵਿੱਚ ਮਿਲ ਸਕਦੀ ਹੈ ਅਤੇ ਗਰਮੀ ਅਤੇ ਹੁੰਮਸ ਤੋਂ ਰਾਹਤ ਮਿਲੇਗੀ।